ਕਾ/ਤਲ ਰੁਪਿੰਦਰ ਦੀ ਤਰਾਂ ਇੱਕ ਪਤੀ ਨੇ ਆਪਣੀ ਸੋਹਣੀ ਜੀ ਪਤਨੀ ਦਾ ਕੀਤਾ ਕਤਲ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
3 ਸਾਲ ਪਹਿਲਾਂ ਯਾਨੀ ਕਿ 2022 ਦੇ ਵਿੱਚ ਰਿਤਿਕਾ ਤੇ ਸਾਹਿਲ ਦੀ ਲਵ ਮੈਰਿਜ ਹੁੰਦੀ ਆ। ਦੋਵੇਂ ਇੱਕ ਦੂਜੇ ਨੂੰ ਬੇਹੱਦ ਪਿਆਰ ਕਰਦੇ ਆ ਤੇ ਅਖੀਰ ਵਿਆਹ ਬੰਧਨ ਦੇ ਵਿੱਚ ਬੱਝ ਜਾਂਦੇ ਆ। ਰਿਤਿਕਾ ਸਹੁਰੇ ਘਰ ਦੇ ਵਿੱਚ ਖੁਸ਼ ਆ, ਸਾਹਿਲ ਪਿਆਰ ਪੁੱਗਣ ਦੇ ਕਰਕੇ ਖੁਸ਼ ਆ। ਥੋੜੇ ਕੁ ਸਮੇਂ ਬਾਅਦ ਸਾਹਿਲ ਦੇ ਦਿਮਾਗ ਦੇ ਵਿੱਚ ਇਹ ਗੱਲ ਘੁੰਮਣ ਲੱਗ ਜਾਂਦੀ ਆ ਸ਼ੱਕ ਦੇ ਰੂਪ ਦੇ ਵਿੱਚ ਕਿ ਰਿਤਿਕਾ ਦੇ ਕਿਤੇ ਬਾਹਰ ਸਬੰਧ ਆ। ਚਲੋ ਜ਼ਿੰਦਗੀ ਚੱਲੀ ਜਾਂਦੀ ਆ, ਰੌਲਾ ਰੱਪਾ ਪਾਈ ਜਾਂਦਾ, ਲੜਾਈ ਝਗੜਾ ਹੁੰਦਾ, ਛਿੱਤਰ ਪੋਲਾ ਖੜਕਦਾ ਤੇ ਫਿਰ ਇਹਨਾਂ ਦੇ ਘਰ ਦੇ ਵਿੱਚ ਇੱਕ ਪੁੱਤ ਜਨਮ ਲੈਂਦਾ। ਪਰ ਪੁੱਤ ਦੇ ਜਨਮ ਲੈਣ ਤੋਂ ਪਹਿਲਾਂ ਤੇ ਪੁੱਤ ਦੇ ਜਨਮ ਲੈਣ ਤੋਂ ਬਾਅਦ ਇਹ ਸ਼ੱਕ ਲਗਾਤਾਰ ਵਧਦਾ ਜਾਂਦਾ ਤੇ ਸ਼ੱਕ ਹੌਲੀ-ਹੌਲੀ ਯਕੀਨ ਦੇ ਵਿੱਚ ਬਦਲਣ ਲੱਗ ਪਿਆ। ਸਾਹਿਲ ਨੂੰ ਇਸ ਗੱਲ ਦਾ ਪਤਾ ਲੱਗਦਾ ਜੀ ਕਿ ਮੇਰੇ ਖਾਸ ਦੋਸਤ ਦੇ ਨਾਲ ਮੇਰੀ ਘਰਵਾਲੀ ਦੇ ਨਜਾਇਜ਼ ਜਾਂ ਪ੍ਰੇਮ ਵਾਲੇ ਸਬੰਧ ਆ, ਤੇ ਫਿਰ ਉਹ ਹੌਲੀ-ਹੌਲੀ ਆਪਦੇ ਸ਼ੱਕ ਨੂੰ ਹੋਰ ਪੁਖਤਾ ਕਰਦਾ ਸਬੂਤਾਂ ਦੇ ਆਧਾਰ ਦੇ ਉੱਤੇ। ਮਨ ਦੇ ਵਿੱਚ ਉਹਦੇ ਇਹ ਗੱਲ ਆ ਜਾਂਦੀ ਕਿ ਰਿਤਿਕਾ ਦਾ ਮੈਂ ਕਤਲ ਕਰ ਦੇਣਾ, ਇਹਨੂੰ ਮੈਂ ਛੱਡਣਾ ਨਹੀਂ, ਇਹਨੂੰ ਮੈਂ ਮਾਰ ਦੇਣਾ। ਰਿਤਿਕਾ ਜਿਹੜੀ ਉਹ ਘਰ ਦੇ ਵਿੱਚ ਆਰਥਿਕ ਤੰਗੀ ਹੋਣ ਕਰਕੇ ਇੱਕ ਕੱਪੜੇ ਵਾਲੀ ਦੁਕਾਨ ਦੇ ਉੱਤੇ ਕੰਮ ਕਰਦੀ ਆ। ਸ਼ੱਕ ਬੇਹੱਦ ਆ, ਇਸ ਕਰਕੇ ਘਰ ਵਾਲਾ ਸਾਹਿਲ ਉਹਦੇ ਉੱਤੇ ਬਾਜ਼ ਅੱਖ ਰੱਖਦਾ। ਇੱਕ ਦਿਨ ਉਹ ਉਹਨੂੰ ਦੁਕਾਨ ਦੇ ਉੱਤੇ ਛੱਡ ਕੇ ਆਉਂਦਾ ਤੇ ਫਿਰ ਉਹਦਾ ਫੋਨ ਬੰਦ ਆਉਣ ਲੱਗ ਜਾਂਦਾ, ਯਾਨੀ ਕਿ ਰਿਤਿਕਾ ਦਾ। ਉਹ ਫੋਨ ਕਰੀ ਜਾਂਦਾ, ਉਹ ਬੰਦ ਆਈ ਜਾਂਦਾ ਤੇ ਫਿਰ ਅਚਾਨਕ ਉਹਨੂੰ ਫੋਨ ਆਉਂਦਾ ਰਿਤਿਕਾ ਦਾ ਕਿ ਮੈਂ ਤਾਂ ਰੇਲਵੇ ਸਟੇਸ਼ਨ ਤੇ ਖੜੀ ਆ, ਮੈਨੂੰ ਇੱਥੋਂ ਆ ਕੇ ਲੈ ਜਾਓ। ਤੇ ਉਹ ਮੋਟਰਸਾਈਕਲ ਤੇ ਜਾਂਦਾ ਰੇਲਵੇ ਸਟੇਸ਼ਨ ਤੇ ਉਸ ਥਾਂ ਦੇ ਉੱਤੇ ਫਿਰ ਗੁੱਸੇ ਦੇ ਵਿੱਚ ਦੋਵਾਂ ਦੀ ਬਹਿਸ ਹੁੰਦੀ ਆ। ਉਹ ਕਹਿੰਦਾ ਵੀ ਤੂੰ ਹਟੀ ਨਹੀਂ, ਉਹ ਕਹਿੰਦੀ ਮੈਂ ਐਦਾਂ, ਉਹ ਕਹਿੰਦਾ ਤੂੰ ਐਦਾਂ। ਉਸ ਤੋਂ ਬਾਅਦ ਚਾਕੂ ਮਾਰ-ਮਾਰ ਕੇ ਸਾਹਿਲ ਰਿਤਿਕਾ ਦੀ ਧੌਣ ਦੇ ਵਿੱਚ ਉਹਦਾ ਕਤਲ ਕਰ ਦਿੰਦਾ ਤੇ ਲਾਸ਼ ਉਹਦੀ ਇੱਕ ਪਲਾਟ ਦੇ ਵਿੱਚੋਂ ਮਿਲਦੀ ਆ। ਹੁਣ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਵਿੱਚ ਕਤਲ ਦੀ ਇਹ ਗੁੱਥੀ ਸੁਲਝਾ ਲਈ ਗਈ ਆ, ਪਰ ਜਿਹੜੇ ਤਰੀਕੇ ਨਾਲ ਗੁੱਥੀ ਸੁਲਝੀ ਆ ਤੇ ਜਿਹੜੇ ਗੁੱਥੀ ਸੁਲਝਣ ਤੋਂ ਬਾਅਦ ਸਵਾਲ ਖੜੇ ਹੋਏ ਆ, ਉਹ ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਦੀ ਸੋਚ ਦੇ ਉੱਤੇ ਸਵਾਲ ਖੜੇ ਕਰਦੇ ਆ, ਕਿਉਂਕਿ ਇਹ ਕਤਲ ਦਾ ਢੰਗ YouTube ਤੋਂ ਸਿੱਖਿਆ ਗਿਆ। ਸਾਹਿਲ ਨੇ YouTube ਦੇ ਉੱਤੇ ਕਤਲ ਦਾ ਢੰਗ ਸਿੱਖਿਆ ਕਿ ਕਤਲ ਕਿਵੇਂ ਕਰੀਏ, ਕਤਲ ਕਰਨ ਤੋਂ ਬਾਅਦ ਸਬੂਤ ਕਿਵੇਂ ਮਿਟਾਈਏ ਤੇ ਕਾਨੂੰਨੀ ਚੱਕਰਵਿਊਹ ਦੇ ਵਿੱਚੋਂ ਫਸਣ ਦੇ ਵਾਸਤੇ ਕਿਹੜੇ-ਕਿਹੜੇ ਦਾਅ ਪੇਚ ਵਰਤਣੇ ਚਾਹੀਦੇ ਆ। ਤੇ ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਹੀ ਗਈ ਗੱਲ ਆ, ਕਿਉਂਕਿ ਪੁਲਿਸ ਨੇ ਸਾਹਿਲ ਨੂੰ 24 ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਕਤਲ ਦੀ ਗੁੱਥੀ ਸੁਲਝਾਉਣ ਦਾ ਦਾਅਵਾ ਕੀਤਾ। ਪੰਜਾਬ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਕਿੱਸੇ ਆ ਰਹੇ ਆ। ਅੱਗੇ ਆਪਾਂ ਇਹ ਗੱਲ ਕਹਿੰਦੇ ਸੀ ਕਿ ਨਿਆਣੇ ਆ ਜਿਹੜੇ ਉਹ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ, ਗਲਤ ਮਲਤ ਵੀਡੀਓ ਦੇਖ ਕੇ, ਵੀਡੀਓ ਗੇਮਿੰਗ ਦੇਖ ਕੇ, ਫਲਾਂ ਕਰਕੇ, ਢੀਂਗ ਕਰਕੇ ਬਹੁਤ ਟਰੈਕ ਤੋਂ ਉਤਰ ਰਹੇ ਆ। ਪਰ ਅੱਜ ਦੀ ਤਰੀਕ ਦੇ ਵਿੱਚ ਜਵਾਨ ਵਰਗ, ਹੰਢਿਆ ਵਰਤਿਆ ਵਰਗ ਜਿਸ ਤਰੀਕੇ ਨਾਲ ਕਤਲ ਕਰਨ ਦੇ ਤਰੀਕੇ YouTube ਤੋਂ ਸਿੱਖ ਰਿਹਾ, ਜਿਵੇਂ ਸਮਾਜ ਵਿਰੋਧੀ ਅਨਸਰਾਂ ਦੇ ਵਿੱਚ ਸ਼ਾਮਲ ਹੋਣ ਦੀਆਂ ਲਲਕਾਂ ਦੇ ਤਹਿਤ YouTube ਤੋਂ ਬੜਾ ਕੁਝ ਸਿੱਖ ਰਿਹਾ, ਜਿਵੇਂ ਧਮਾਕਾ ਖੇਜ਼ ਸਮੱਗਰੀ ਬਣਾਉਣ ਦੇ ਗੁਰ YouTube ਤੋਂ ਸਿੱਖਣ ਦੀ ਕੋਸ਼ਿਸ਼ ਕਰ ਰਿਹਾ, ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ। ਅਬੋਹਰ ਵੱਲ ਇੱਕ ਪਿੰਡ ਦੇ ਵਿੱਚ ਇਸੇ ਤਰੀਕੇ ਦੇ ਨਾਲ YouTube ਦੇ ਕਰਕੇ ਹੀ ਬਹੁਤ ਵੱਡਾ ਕਾਂਡ ਵਾਪਰ ਗਿਆ, ਕਿਉਂਕਿ ਉੱਥੇ ਕਰਿਆਨੇ ਦੀ ਇੱਕ ਦੁਕਾਨ ਚਲਾਉਣ ਵਾਲਾ ਇੱਕ ਪਿੰਡ ਦੇ ਵਿੱਚ ਮੁੰਡਾ, ਉਹਦੇ ਮਨ ਦੇ ਵਿੱਚ ਇਹ ਗੱਲ ਆਈ ਜੀ ਕਿ ਮੈਂ ਛੇਤੀ ਛੇਤੀ ਅਮੀਰ ਬਣਨਾ। ਅਮੀਰ ਬਣਨ ਦੇ ਚੱਕਰ ਦੇ ਵਿੱਚ ਉਹਨੇ YouTube ਦੇ ਉੱਤੇ ਗੈਂਗਸਟਰ ਬਣਨ ਦੇ ਗੁਰ ਸਿੱਖਣੇ ਸ਼ੁਰੂ ਕੀਤੇ ਕਿ ਗੈਂਗਸਟਰ ਕਿਵੇਂ ਬਣਦੇ ਆ, ਧਮਕੀ ਕਿਵੇਂ ਦਿੱਤੀ ਜਾਂਦੀ ਆ, ਗੈਂਗਸਟਰਾਂ ਵਾਲਾ ਪ੍ਰਭਾਵ ਕਿਵੇਂ ਪੇਸ਼ ਕੀਤਾ ਜਾਂਦਾ ਹੈ। ਤੇ ਉਹਨੇ ਇਹ ਸਾਰਾ ਕੁਝ ਕਰਦੇ ਕਰਦੇ ਨੇ ਉਹ ਕਰਤੂਤ ਕਰ ਦਿੱਤੀ ਜਿਹਦੇ ਕਰਕੇ ਹੁਣ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਤੇ ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ ਪਿਆ ਪੈਰ ਤੁੜਵਾਈ। ਹੋਇਆ ਕੀ ਆ, ਇਹਨੇ ਅਸਲ ਦੇ ਵਿੱਚ ਕੁਛ ਕੁ ਦਿਨ ਲਾ ਕੇ YouTube ਤੋਂ ਸਾਰੇ ਗੁਰ ਸਿੱਖੇ ਤੇ ਫਿਰ ਇਹਨੇ WhatsApp ਕਾਲ ਕੀਤੀ ਇੱਕ ਸੁਨਿਆਰ ਭਾਈਚਾਰੇ ਦੇ ਬੰਦੇ ਨੂੰ, ਮੇਰਾ ਖਿਆਲ ਸ਼ਿਵਮ ਜੂਲਰ ਆ ਉਹਦਾ ਨਾਂ, ਉਹਨਾਂ ਨੂੰ ਫੋਨ ਕੀਤਾ ਤੇ ਇਹ ਗੱਲ ਕਹੀ ਕਿ ਜੇਕਰ 5 ਦਿਨਾਂ ਦੇ ਵਿੱਚ ਵਿੱਚ 50 ਲੱਖ ਰੁਪਏ ਦਾ ਪ੍ਰਬੰਧ ਨਾ ਕੀਤਾ ਤੇ ਫਿਰ ਤੁਹਾਡੇ ਸਾਰੇ ਟੱਬਰ ਨੂੰ ਮਾਰ ਦੇਣਾ। ਦੁਕਾਨਦਾਰ ਨੇ ਪੁਲਿਸ ਦੇ ਤੱਕ ਪਹੁੰਚ ਕੀਤੀ, ਪੁਲਿਸ ਨੇ ਕੜੀ ਨਾਲ ਕੜੀ ਜੋੜੀ, ਲਗਾਤਾਰ ਕੜੀ ਦੇ ਨਾਲ ਕੜੀ ਜੁੜਦੀ ਗਈ ਤੇ ਪਤਾ ਲੱਗ ਗਿਆ ਜੀ ਕਿ ਕਰਿਆਨੇ ਦੀ ਦੁਕਾਨ ਚਲਾਉਣ ਵਾਲਾ ਇਹ ਬੰਦਾ ਧਮਕੀ ਦੇ ਰਿਹਾ। ਜਦੋਂ ਪੁਲਿਸ ਉਹਨੂੰ ਗ੍ਰਿਫਤਾਰ ਕਰਨ ਦੇ ਲਈ ਗਈ ਤੇ ਫਿਰ ਇਹਨੇ ਕੰਧ ਤੋਂ ਛਾਲ ਮਾਰਤੀ ਬਚਣ ਦੇ ਲਈ, ਭੱਜਣ ਦੇ ਲਈ, ਇਹਦਾ ਪੈਰ ਟੁੱਟ ਗਿਆ ਤੇ ਇਸ ਵੇਲੇ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰਕੇ ਤੇ ਸਿਵਲ ਹਸਪਤਾਲ ਦੇ ਵਿੱਚ ਜਾਂ ਕਿਸੇ ਵੀ ਥਾਂ ਤੇ ਦਾਖਲ ਕਰਵਾਇਆ। ਹੁਣ ਇਹਦੇ ਉੱਤੇ ਪਰਚਾ ਦਰਜ ਹੋ ਗਿਆ ਤੇ ਇਹਨੇ ਇਹ ਗੱਲ ਕਹੀ ਆ ਕਿ ਮੈਂ YouTube ਤੋਂ ਗੁਰ ਸਿੱਖਿਆ, YouTube ਤੋਂ ਸਿੱਖਿਆ ਲਈ ਕਿ ਛੇਤੀ ਅਮੀਰ ਕਿਵੇਂ ਹੋਈਏ, ਫਿਰੌਤੀ ਕਿਵੇਂ ਮੰਗੀਏ, ਕਿਵੇਂ ਧਮਕੀ ਦੇਈਏ, ਗੈਂਗਸਟਰਾਂ ਵਾਲੀਆਂ ਵੀਡੀਓ ਦੇਖ ਦੇਖ ਕੇ ਮੈਂ ਇਸ ਰਾਹ ਦੇ ਉੱਤੇ ਤੁਰਿਆ। ਮੇਰਾ ਕੋਈ ਅਪਰਾਧਿਕ ਪਿਛੋਕੜ ਨਹੀਂ ਆ, ਇਹ ਤਾਂ ਮੇਰੇ ਮਨ ਦੇ ਵਿੱਚ ਲਾਲਚ ਪੈਦਾ ਹੋਇਆ ਕਿ ਮੈਂ ਛੇਤੀ ਛੇਤੀ ਕਿਵੇਂ ਅਮੀਰ ਹੋਣਾ। ਤੇ ਹੁਣ ਪੁਲਿਸ ਇਹਦੇ ਜਦੋਂ ਪੈਰ ਠੀਕ ਹੋ ਗਿਆ ਤੇ ਫਿਰ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰੂਗੀ ਤੇ ਫਿਰ ਇਹਨੂੰ ਜੇਲ੍ਹ ਦੀ ਯਾਤਰਾ ਕਰਨੀ ਪੈਣੀ ਆ। ਯਾਨੀ ਕਿ YouTube ਨੇ ਆਹ ਕੁਝ ਵੀ ਕਰ ਦਿੱਤਾ। ਤੁਹਾਨੂੰ ਚੇਤੇ ਹੋਣਾ ਕੁਝ ਕੁ ਦਿਨ ਪਹਿਲਾਂ ਦੀ ਗੱਲ ਆ, ਇਹ ਰਾਜਸਥਾਨ ਦੇ ਵਿੱਚੋਂ ਵੀ ਖਬਰਾਂ ਆਈਆਂ, ਯੂਪੀ ਦੇ ਵਿੱਚੋਂ ਵੀ ਆਈਆਂ, YouTube ਤੋਂ ਬੰਬ ਬਣਾਉਣ ਦੇ ਤਰੀਕੇ ਸਿੱਖਣ ਵਾਲੇ ਬੰਦੇ ਫੜੇ ਗਏ ਸੀ। ਯਾਨੀ ਕਿ ਉਹਨਾਂ ਦੇ ਵੱਲੋਂ ਕਿੱਥੋਂ ਕੀ ਕੀਤਾ ਜਾਂਦਾ, ਕਿੱਥੋਂ ਕੀ ਕੀਤਾ ਜਾਂਦਾ, ਆਹ ਕੁਝ ਉਹਨਾਂ ਦੇ ਵੱਲੋਂ ਕਰਤੂਤ ਕੀਤੀ ਗਈ। ਇਹ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਫਿਰੀਆਂ ਤੇ ਇਹ ਪ੍ਰਿੰਟ ਮੀਡੀਆ ਦੇ ਵਿੱਚ ਵੀ ਆਈਆਂ। ਪਰ ਗੱਲ ਸਿਰਫ ਇੱਥੇ ਆ ਕੇ ਮੁੱਕਦੀ ਹੈ ਜੀ ਕਿ ਸਾਡੇ ਵਿੱਚੋਂ ਕੁਝ ਇੱਕ ਲੋਕ ਲੱਛਣ ਕਿਹੋ ਜਿਹੇ ਕਰਦੇ ਤੇ ਬਿਨਾਂ ਇਸ ਨਤੀਜੇ ਦੀ ਪਰਵਾਹ ਕੀਤਾ ਵੀ ਭਾਈ ਸਾਡਾ ਬਣੂਗਾ ਕੀ, ਤੇ ਉਹ ਜੋ ਮਰਜ਼ੀ ਕਰੀ ਜਾਂਦੇ ਆ। ਉਹਨਾਂ ਨੂੰ ਇਹ ਲੱਗਦਾ ਜੀ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਚਲਾਕ ਆ, ਸਭ ਤੋਂ ਵੱਡੇ ਚਤਰ ਆ। ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਆ ਕਿ YouTube ਦੇ ਉੱਤੇ ਸ਼ਾਇਦ ਵਿਊ ਵਧਾਉਣ ਦੀ ਖਾਤਰ ਕੁਝ ਵੀ ਕਿਹਾ ਗਿਆ ਹੋਵੇ। ਜਿਵੇਂ ਕਿ ਅੱਜ ਕੱਲ੍ਹ ਇਹ ਚੱਲਦਾ ਨਹੀਂ ਜੀ ਕਿ ਹਰ ਕੋਈ ਜਣਾ ਖਣਾ ਵੈਦ ਬਣਿਆ ਵੀ ਭਾਈ ਕੋਈ ਕਹਿੰਦਾ ਬੈਠ ਕੇ ਪਾਣੀ ਪੀਣ ਦੇ ਨਾਲ ਗੋਡੇ ਖਰਾਬ ਹੁੰਦੇ, ਕੋਈ ਕਹਿੰਦਾ ਖੜ ਕੇ ਪਾਣੀ ਪੀਣ ਨਾਲ ਗੋਡੇ ਖਰਾਬ ਹੁੰਦੇ ਆ।
ਕੋਈ ਕਹਿੰਦਾ ਆਹ ਚੀਜ਼ ਖਾ ਲਓ, ਤੁਹਾਡੇ ਫੇਫੜੇ ਠੀਕ ਰਹਿਣਗੇ, ਕੋਈ ਕਹਿੰਦਾ ਬਿਲਕੁਲ ਨਾ ਖਾਇਓ, ਤੁਹਾਡਾ ਦਿਲ ਖਰਾਬ ਹੋ ਜਾਣਾ। ਮਤਲਬ ਇਹ ਜੀ ਕਿ ਜਿਵੇਂ ਉੱਥੇ ਵੱਖ-ਵੱਖ ਲੋਕ ਆਪਣੇ ਵਿਊ ਦੇ ਲਈ ਤੇ ਆਪਣਾ ਸੌਦਾ ਵੇਚਣ ਦੇ ਲਈ ਬਹੁਤ ਕੁਝ ਕਹਿੰਦੇ ਆ ਤੇ ਸੱਚੇ ਤੇ ਸਹੀ ਵੈਦ ਕੁਝ ਕੀ ਆ, ਉਸੇ ਤਰੀਕੇ ਦੇ ਨਾਲ YouTube ਦੇ ਉੱਤੇ ਵੀਡੀਓ ਪਾਉਣ ਵਾਲੇ ਸਾਰੇ ਹੀ ਸੱਚੇ ਹੋਣ, ਜਿਹੜੇ ਤੁਹਾਨੂੰ ਦੱਸਦੇ ਜੀ ਕਿ ਆਹ ਕਿਵੇਂ ਬਣੀਏ ਤੇ ਆਹ ਕਿਵੇਂ ਬਣੀਏ, ਤੁਸੀਂ ਮੁਨਾਫਾ ਕਿਵੇਂ ਕਮਾਓ ਤੇ ਤੁਸੀਂ ਅਮੀਰ ਕਿਵੇਂ ਹੋ। ਉਹ ਆਪ ਤਾਂ ਵਿਊ ਲੈ ਲੈ ਕੇ ਸ਼ਾਇਦ ਅਮੀਰੀ ਵੱਲ ਵਧ ਗਏ ਹੋਣ, ਪਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਉਸ ਦਲਦਲ ਦੇ ਵਿੱਚ ਸੁੱਟ ਦਿੰਦੇ ਆ ਜੇਕਰ ਤੁਸੀਂ ਸਿਰ ਨੂੰ ਉਹਨਾਂ ਦੀਆਂ ਗੱਲਾਂ ਬਹੁਤੀਆਂ ਚੜਾਉਂਦੇ ਆ ਕਿ ਬਾਅਦ ਦੇ ਵਿੱਚ ਨਿਕਲਣਾ ਔਖਾ ਹੋ ਜਾਂਦਾ। YouTube ਕਿਹੜੇ ਕੰਮ ਦੇ ਲਈ ਆ? YouTube ਆਪਣਾ ਕੰਟੈਂਟ ਕ੍ਰੀਏਟ ਕਰਨ ਦੇ ਲਈ ਕਹਿੰਦੀ ਹੈ ਸਭ ਨੂੰ ਕਿ ਤੁਸੀਂ ਆਪਦੀ ਵੀਡੀਓ ਬਣਾਓ, ਆਪਣੇ ਵਿਚਾਰਾਂ ਦੀ ਪੇਸ਼ਕਾਰੀ ਕਰੋ, ਭਾਵੇਂ ਤੁਸੀਂ ਗਾਇਕ ਹੋ, ਭਾਵੇਂ ਤੁਸੀਂ ਰਾਜਨੀਤਿਕ ਵਿਅਕਤੀ ਹੋ, ਭਾਵੇਂ ਪੱਤਰਕਾਰ ਹੋ, ਭਾਵੇਂ ਤੁਸੀਂ ਕੁਝ ਵੀ ਹੋਰ ਆ। ਉੱਥੇ ਹਰ ਰੋਜ਼ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਵੀਡੀਓ ਪੈਂਦੀਆਂ, ਪਰ ਪੰਜਾਬੀਆਂ ਦੇ ਸਿਰ ਨੂੰ, ਪੰਜਾਬੀਆਂ ਦੇ ਦਿਮਾਗ ਨੂੰ ਕਿਹੜਾ ਚੋਰ ਚੋਰੀ ਕਰਕੇ ਲੈ ਗਿਆ ਕਿ ਇਸ ਵੇਲੇ YouTube ਦੇ ਉੱਤੇ ਪੁੱਠੀਆਂ ਸਿੱਧੀਆਂ ਵੀਡੀਓ ਦੇਖ ਕੇ ਤੇ ਭਾਈ ਉਹ ਜ਼ਿੰਦਗੀ ਦੇ ਗਲਤ ਰਾਹ ਦੇ ਉੱਤੇ ਤੁਰ ਰਹੇ ਆ। ਕੋਈ ਆਪਦੀ ਪ੍ਰੇਮਿਕਾ ਨੂੰ ਛੱਡਣ ਦੇ ਤਰੀਕੇ ਸਿੱਖ ਰਿਹਾ ਉਹਦੇ ਤੋਂ, ਕੋਈ ਪ੍ਰੇਮਿਕਾ ਬਣਾਉਣ ਦੇ ਤਰੀਕੇ ਸਿੱਖ ਰਿਹਾ ਉਹਦੇ ਤੋਂ, ਕੋਈ ਕਿਸੇ ਨੂੰ ਕਤਲ ਕਰਨ ਬਾਰੇ ਤਰੀਕੇ ਸਿੱਖ ਰਿਹਾ ਉਹਦੇ ਤੋਂ, ਕੋਈ ਕਤਲ ਕਰਕੇ ਸਬੂਤ ਮਿਟਾਉਣ ਦੇ ਤਰੀਕੇ ਸਿੱਖ ਰਿਹਾ ਉਹਦੇ ਤੋਂ, ਕੋਈ ਗੈਂਗਸਟਰ ਬਣਨ ਦੇ ਗੁਰ ਸਿੱਖ ਰਿਹਾ ਉਹਦੇ ਤੋਂ, ਤੇ ਕੋਈ ਧਮਾਕਾ ਖੇਜ਼ ਸਮੱਗਰੀ ਬਣਾਉਣ ਦੇ ਗੁਰ ਸਿੱਖ ਰਿਹਾ ਉਹਦੇ ਤੋਂ। ਤੇ ਤੁਹਾਨੂੰ ਚੇਤੇ ਹੋਣਾ, ਕੁਝ ਕੁ ਸਮਾਂ ਪਹਿਲਾਂ ਦੀ ਗੱਲ ਹੀ ਆ, ਮੇਰਾ ਖਿਆਲ ਬਠਿੰਡੇ 'ਚ ਜੀਦਾ ਪਿੰਡ ਆ, ਜਿੱਥੋਂ ਕਿ ਆ ਧਮਾਕਾ ਖੇਜ਼ ਸਮੱਗਰੀ ਵੀ ਮਿਲੀ ਤੇ ਉੱਥੇ ਧਮਾਕਾ ਵੀ ਹੋਇਆ ਤੇ ਬਾਅਦ ਦੇ ਵਿੱਚ ਬੰਦੇ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਲੱਛਣ ਦੇਖੋ ਸਾਡੇ ਬੰਦਿਆਂ ਦੇ, ਆਨਲਾਈਨ ਚੀਜ਼ਾਂ ਮੰਗਵਾ ਮੰਗਵਾ ਕੇ ਘਰ ਦੇ ਵਿੱਚ ਗਲਤ ਰਾਹ ਦੇ ਉੱਤੇ ਤੁਰਦੇ ਆ ਤੇ ਇਹ ਸੋਚਦੇ ਜੀ ਕਿ ਅਸੀਂ ਫੜੇ ਨਹੀਂ ਜਾਣਾ, ਅਸੀਂ ਬਚ ਜਾਣਾ ਕਿਉਂਕਿ ਅਸੀਂ ਸ਼ਾਤਰ ਬਹੁਤ ਆ। ਤੁਸੀਂ ਇੰਨੇ ਸ਼ਾਤਰ ਨਹੀਂ ਤੇ ਨਾ ਕੋਈ ਇੰਨਾ ਸ਼ਾਤਰ ਹੋ ਸਕਦਾ ਕਿ ਤੁਹਾਡੀ ਗਲਤ ਗੱਲ ਸਾਰੀ ਉਮਰ ਲੁਕੀ ਰਵੇ। ਪੰਜਾਬੀਆਂ ਨੇ ਕਿਹੜੀ ਚੀਜ਼ ਕਦੋਂ ਵੇਖਣੀ ਆ ਤੇ ਕਿਹੜੀ ਚੀਜ਼ ਨਹੀਂ ਦੇਖਣੀ, ਇਹ ਇਹਨਾਂ ਨੂੰ ਆਪ ਤੈਅ ਕਰਨਾ ਪਊਗਾ। ਜ਼ਿੰਦਗੀ ਦੇ ਵਿੱਚ ਕਾਮਯਾਬੀ ਦਾ ਕੋਈ ਸ਼ਾਰਟਕਟ ਨਹੀਂ ਆ। ਜਿਹੜਾ ਸ਼ਾਰਟਕਟ ਵਾਲੀ ਕਾਮਯਾਬੀ ਆ ਉਹ ਚਿਰ ਸਥਾਈ ਨਹੀਂ ਆ। ਜੇਕਰ ਆਪਾਂ ਕਿਸੇ ਬੰਦੇ ਨੂੰ ਅਮੀਰ ਹੋਇਆ ਵੇਹਨੇ ਆ, ਕਾਮਯਾਬ ਹੋਇਆ ਵੇਹਨੇ ਆ, ਸਾਨੂੰ ਇਹ ਵੀ ਦੇਖਣਾ ਪਊਗਾ ਕਿ ਉਹ ਕਿੰਨੇ ਵਰਿਆਂ ਤੋਂ, ਕਿੰਨੇ ਦਹਾਕਿਆਂ ਤੋਂ ਲੱਗਿਆ ਪਿਆ, ਉਹਨੇ ਮੌਜੂਦਾ ਕਾਮਯਾਬੀ ਹਾਸਲ ਕਰਨ ਦੇ ਲਈ ਆਪਦਾ ਪਤਾ ਨਹੀਂ ਕੀ ਕੀ ਕੁਝ ਗਵਾ ਲਿਆ ਹੋਣਾ। ਸਾਨੂੰ ਇਹ ਕੁਝ ਨਹੀਂ ਦਿਸਦਾ, ਸਾਨੂੰ ਸ਼ਾਰਟਕਟ ਦਿਸਦਾ ਤੇ ਇਹ ਸ਼ਾਰਟਕਟ ਦੇ ਵਿੱਚ ਅਸੀਂ ਫਾਹੇ ਤੱਕ ਪਹੁੰਚ ਜਾਂਦੇ ਆ। ਇਹ ਸਾਡੇ ਪੰਜਾਬੀਆਂ ਨੂੰ ਗੱਲ ਵੱਲ ਗੌਰ ਕਰਨਾ ਪਊਗਾ। ਹੁਣ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ। ਮੁੰਬਈ ਦੀ ਇੱਕ 68 ਸਾਲ ਦੀ ਔਰਤ ਆ, 3 ਕਰੋੜ ਤੇ 71 ਲੱਖ ਰੁਪਈਆ ਉਹਦੇ ਕੋਲੋਂ ਠੱਗਿਆ ਗਿਆ, ਸਾਈਬਰ ਠੱਗਾਂ ਦੇ ਵੱਲੋਂ ਠੱਗਿਆ ਗਿਆ। ਉਹਨਾਂ ਨੇ ਫੋਨ ਕੀਤਾ ਇਸ ਔਰਤ ਨੂੰ ਮੁੰਬਈ ਪੁਲਿਸ ਦੇ ਅਧਿਕਾਰੀ ਬਣ ਕੇ, ਕਹਿੰਦੇ ਜੀ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਤੁਹਾਡਾ ਨਾਂ ਆਇਆ, ਜੇ ਤੁਸੀਂ ਬਚਣਾ ਚਾਹੁੰਦੇ ਤਾਂ ਸਾਡੇ ਕਹੇ ਮੁਤਾਬਕ ਚੱਲਿਓ, ਨਹੀਂ ਤਾਂ ਮੀਡੀਆ 'ਚ ਨਾਂ ਆਊਗਾ, ਗ੍ਰਿਫਤਾਰੀ ਹੋਊਗੀ, ਜ਼ਿੰਦਗੀ ਬਰਬਾਦ ਹੋ ਜਾਊਗੀ, ਤੋਏ ਤੋਏ ਸਾਰੇ ਸਮਾਜ ਦੇ ਵਿੱਚ ਹੋਣੀ ਆ, ਰਿਸ਼ਤੇਦਾਰਾਂ ਦੇ ਵਿੱਚ ਹੋਣੀ ਆ। ਔਰਤ ਡਰ ਗਈ, ਜਿਵੇਂ ਕਿ ਪੰਜਾਬ ਦੇ ਵੀ ਕਈ ਲੋਕ ਡਰ ਕੇ ਠੱਗੇ ਜਾਂਦੇ ਆ ਸਾਈਬਰ ਠੱਗਾਂ ਦੇ ਵੱਲੋਂ। ਔਰਤ ਇਹ ਡਰ ਗਈ, ਤੇ ਫਿਰ ਇਹਨੂੰ ਗੱਲ ਕਹੀ ਜਾਂਦੀ ਕਿ ਹੁਣ ਕੇਸ ਤੁਹਾਡਾ ਸੀਬੀਆਈ ਦੇ ਕੋਲੇ ਚਲਾ ਗਿਆ। ਹੁਣ ਸੀਬੀਆਈ ਦੇ ਅਧਿਕਾਰੀ ਬਣ ਕੇ ਬੰਦੇ ਫੋਨ ਕਰਨ ਲੱਗ ਪਏ ਠੱਗ। ਉਹਨਾਂ ਨੇ ਇਹ ਗੱਲ ਕਹੀ ਵੀ ਭਾਈ ਤੁਹਾਡਾ ਤਾਂ ਖਾਤਾ ਜਿਹੜਾ ਉਹਦੇ ਵਿੱਚ ਇੰਨੇ ਪੈਸੇ ਹੋਣਗੇ, ਤੁਸੀਂ ਇੰਨੇ ਪੈਸੇ ਐਉਂ ਕੀਤੇ, ਤੁਸੀਂ ਵੱਡੀ ਗਿਣਤੀ ਦੇ ਵਿੱਚ ਗਲਤ ਕੰਮ ਕਰਦੇ ਆ, ਆਹ ਕੁਛ ਕਰਦੇ ਆ, ਉਹ ਕੁਛ ਕਰਦੇ ਆ। ਫਿਰ ਇਹਨਾਂ ਨੇ 7 ਦਿਨ ਇਸ ਔਰਤ ਨੂੰ ਡਿਜੀਟਲ ਅਰੈਸਟ ਰੱਖਿਆ। ਇਹ ਗੱਲ ਕਹੀ ਵੀ ਤੂੰ ਕਿਤੇ ਗਾਂਹ ਗੱਲ ਨਹੀਂ ਕਰਨੀ। ਫਿਰ ਇਹ ਗੱਲ ਕਹੀ ਵੀ ਤੇਰੇ ਕੇਸ ਦੀ ਸੁਣਵਾਈ ਸੁਪਰੀਮ ਕੋਰਟ 'ਚ ਚੱਲ ਰਹੀ ਆ। ਇਹਨਾਂ ਨੇ ਵੀਡੀਓ ਕਾਲ ਦੇ ਉੱਤੇ ਸੁਪਰੀਮ ਕੋਰਟ ਦੀ ਕਾਰਵਾਈ ਵੀ ਦਿਖਾਈ ਆ ਤੇ ਵੀਡੀਓ ਕਾਲ ਤੇ ਦਿਖਾਈ ਗਈ ਜਿਹੜੀ ਸੁਪਰੀਮ ਕੋਰਟ ਆ, ਉਹ ਆਪ ਸੈੱਟ ਲਾਇਆ ਸੁਪਰੀਮ ਕੋਰਟ ਦਾ, ਤੇ ਉਸ ਸੈੱਟ ਦੇ ਵਿੱਚ ਇੱਕ ਜੱਜ ਸਾਹਿਬ ਦਿਖਾਏ ਤੇ ਉਹ ਜੱਜ ਸਾਹਿਬ ਉਹ ਆ ਚੰਦਰਚੂੜ ਸਾਹਿਬ। ਚੰਦਰਚੂੜ ਸਾਹਿਬ ਨੂੰ ਦਿਖਾਇਆ ਜਿਹੜੇ ਕਿ ਮੁੱਖ ਜੱਜ, ਕਿ ਭਾਈ ਇਹਨਾਂ ਦੇ ਕੋਲੇ ਤੇਰੇ ਕੇਸ ਦੀ ਸੁਣਵਾਈ ਆ ਤੇ ਭਾਈ ਜੇਕਰ ਤੂੰ ਸਾਨੂੰ ਪੈਸੇ ਟਰਾਂਸਫਰ ਨਾ ਕੀਤੇ, ਕਿਉਂਕਿ ਤੇਰਾ ਕੇਸ ਚੱਲ ਰਿਹਾ, ਸਾਰੇ ਆਪਣੇ ਫੰਡਸ ਆ ਜਿਹੜੇ ਉਹ ਸਾਡੇ ਖਾਤੇ 'ਚ ਪਾ ਦੇ, ਜਦੋਂ ਤੈਨੂੰ ਕਲੀਨ ਚਿੱਟ ਮਿਲ ਗਈ ਉਸ ਤੋਂ ਬਾਅਦ ਫਿਰ ਤੈਨੂੰ ਸਾਰੇ ਫੰਡ ਵਾਪਸ ਕਰ ਦਿਆਂਗੇ। 3 ਕਰੋੜ ਤੇ ਲਗਭਗ 71 ਲੱਖ ਰੁਪਏ ਦੀ ਇਸ ਔਰਤ ਨਾਲ ਠੱਗੀ ਵੱਜੀ ਆ। ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਗੁਜਰਾਤ ਵੱਲੋਂ ਇੱਕ ਬੰਦੇ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਇੱਕ ਔਰਤ ਦੀ ਗੱਲ ਨਹੀਂ, ਇਹ ਭਾਰਤ ਦੇ ਕੱਲੇ-ਕੱਲੇ ਹਿੱਸੇ ਦੇ ਵਿੱਚੋਂ ਖਬਰਾਂ ਆ ਰਹੀਆਂ। ਕੱਲੇ 2025 ਵਰੇ ਦੀ ਗੱਲ ਕਰੀਏ, ਇਸ 2025 ਵਰੇ ਦੀ 8000 ਤੋਂ ਵੱਧ ਸਾਈਬਰ ਸ਼ਿਕਾਇਤਾਂ ਦਰਜ ਹੋਈਆਂ ਕੱਲੀਆਂ ਚੰਡੀਗੜ੍ਹ ਦੀਆਂ। ਚੰਡੀਗੜ੍ਹ ਦੇ ਵਿੱਚ 8000 ਤੋਂ ਵੱਧ ਸਾਈਬਰ ਸ਼ਿਕਾਇਤਾਂ ਦਰਜ ਹੋਈਆਂ ਤੇ ਇਹ 82-8300 ਸ਼ਿਕਾਇਤਾਂ ਦੇ ਵਿੱਚੋਂ ਪਰਚੇ ਪਤਾ ਕਿੰਨੇ ਦਰਜ ਹੋਏ ਆ? ਲਗਭਗ 150। ਉਹਦਾ ਕਾਰਨ ਕੀ ਆ? ਪੁਲਿਸ ਨੂੰ, ਸਾਈਬਰ ਸੈੱਲ ਨੂੰ ਪਤਾ ਹੀ ਨਹੀਂ ਕਿ ਠੱਗ ਕਿੱਥੇ ਬੈਠੇ ਆ ਤੇ ਕਿਹੜੇ ਤਰੀਕੇ ਦੇ ਨਾਲ ਇਹ ਠੱਗੀਆਂ ਮਾਰ ਰਹੇ ਆ। ਉਹ ਜਿਹੜੇ 150 ਪਰਚੇ ਵੀ ਦਰਜ ਹੋਏ ਆ, ਉਹਦੇ ਵਿੱਚੋਂ ਬਹੁਤੇ ਪਤਾ ਕਿਹੜੇ ਆ? ਠੱਗਾਂ ਨੇ ਜਿਨ੍ਹਾਂ ਆਮ ਲੋਕਾਂ ਦੇ ਬੈਂਕ ਖਾਤਿਆਂ ਦੀ ਵਰਤੋਂ ਕੀਤੀ ਆ, ਉਹਨਾਂ ਬੈਂਕ ਖਾਤੇ ਵਾਲੇ ਲੋਕਾਂ ਦੇ ਉੱਤੇ ਪਰਚੇ ਦਰਜ ਹੋਏ। ਠੱਗਾਂ ਦੇ ਬਾਰੇ ਹਾਲੇ ਵੀ ਨਹੀਂ ਪਤਾ ਵੀ ਉਹ ਕਿਹੜੇ ਠੱਗ ਆ, ਉਹ ਕਿੱਥੇ ਬੈਠੇ ਆ, ਕਿਹੜੇ ਹਾਲਾਤ ਦੇ ਵਿੱਚ ਬੈਠੇ ਆ। ਮਤਲਬ ਕੀ ਆ? ਮਤਲਬ ਇਹ ਆ ਜੀ ਕਿ ਤੁਸੀਂ ਵੀ ਠੱਗੇ ਜਾਣਾ ਜੇਕਰ ਤੁਸੀਂ ਕਿਸੇ ਦੇ ਪੁਚਲਾਵੇ ਦੇ ਵਿੱਚ ਆ ਗਏ ਤਾਂ। 8500 ਦੇ ਕਰੀਬ, 82 ਜਾਂ 8500 ਦੇ ਕਰੀਬ ਇਸ ਸਾਲ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਾਈਬਰ ਮਾਮਲੇ ਸਾਹਮਣੇ ਆਏ ਆ। 150 ਸਿਰਫ ਉਹਦੇ ਵਿੱਚੋਂ ਪਰਚਾ ਦਰਜ ਹੋਇਆ ਤੇ ਬਾਕੀ ਕੁਝ ਨਹੀਂ ਹੋਇਆ। ਬਾਕੀ ਜੁੱਤੀਆਂ ਘਸਾਉਂਦੇ ਰਹਿ ਗਏ, ਇੱਧਰ ਗਏ, ਉਹਦੇ ਕੋਲੇ ਸ਼ਿਕਾਇਤ ਕੀਤੀ, ਹੁਣ ਕੀ ਬਣਿਆ ਸਾਡੇ ਕੇਸ ਦਾ, ਹੁਣ ਕੀ ਬਣਿਆ। ਤੇ ਇਹ ਕੁਝ ਤੁਹਾਡੇ ਨਾਲ ਹੋਣਾ ਜੇਕਰ ਤੁਸੀਂ ਚੁਕੰਨੇ ਨਾ ਹੋਏ ਤਾਂ। ਜੇਕਰ ਤੁਹਾਨੂੰ ਕੋਈ ਵੀ ਫੋਨ ਆਉਂਦਾ, ਪੈਨਿਕ ਨਹੀਂ ਹੋਣਾ। ਤੁਹਾਨੂੰ ਕਿਹਾ ਜਾਵੇ OTP ਦੇ ਦਿਓ, ਨਹੀਂ ਦੇਣਾ। ਤੁਹਾਨੂੰ ਕਿਹਾ ਜਾਵੇ ਕੇਸ ਦਰਜ ਆ, ਤੁਹਾਡੀ ਗ੍ਰਿਫਤਾਰੀ ਹੋ ਜਾਣੀ, ਕਹੋ ਕਰ ਲਓ ਆ ਕੇ। ਤੁਹਾਨੂੰ ਕਿਹਾ ਜਾਂਦਾ ਜੀ ਕਿ ਤੁਹਾਡੇ ਕੇਸ ਦੀ ਸੁਣਵਾਈ ਫਲਾਣੀ ਥਾਂ ਤੇ, ਕਹੋ ਜੀ ਮੈਨੂੰ ਭੇਜੋ ਸੰਮਣ, ਮੈਂ ਆਪਣੇ ਵਕੀਲ ਨਾਲ ਗੱਲ ਕਰਦਾ, ਇਉਂ ਨਹੀਂ ਮੈਂ ਬਿਲਕੁਲ ਸ਼ਾਮਲ ਹੋਣਾ। ਤੁਹਾਨੂੰ ਕਿਹਾ ਜਾਵੇ ਫੰਡ ਉਨੀ ਦੇਰ ਤੱਕ ਟਰਾਂਸਫਰ ਇੱਧਰ ਕਰ ਲਓ ਜਿੰਨੀ ਦੇਰ ਤੱਕ ਕੇਸ ਚੱਲਦਾ, ਇੱਕ ਪੰਜੀ ਨਹੀਂ ਦੇਣੀ। ਕੋਈ ਵੀ ਅਦਾਲਤ, ਕੋਈ ਵੀ ਏਜੰਸੀ ਤੇ ਕੋਈ ਵੀ ਥਾਣਾ ਇੰਨਾ ਵਿਹਲਾ ਨਹੀਂ ਕਿ ਤੁਹਾਡੇ ਸਾਰੇ ਮਸਲੇ WhatsApp ਦੇ ਉੱਤੇ ਤੇ ਈਮੇਲ ਦੇ ਉੱਤੇ ਹੱਲ ਕਰ ਦੇਵੇ। ਤੁਸੀਂ ਆਪ ਜਾਓ ਨਾ ਕਿਤੋਂ ਤੇ ਉਹ ਤੁਹਾਡੇ ਘਰੇ ਬੈਠੇ ਨੇ ਮਸਲੇ ਹੱਲ ਕਰੀ ਜਾਣ। ਥੋੜੇ ਜਿਹੇ ਦਿਮਾਗ ਦੇ ਬੂਹੇ ਖੋਲ ਕੇ ਰੱਖਣੇ ਪੈਣਗੇ ਪੰਜਾਬੀਆਂ ਤੇ ਗੈਰ ਪੰਜਾਬੀਆਂ ਨੂੰ। ਪੰਜਾਬੀ ਪੈਰ ਪੈਰ ਤੇ ਲੁੱਟੇ ਜਾ ਰਹੇ ਆ ਤੇ ਬਾਅਦ ਦੇ ਵਿੱਚ ਸਾਡੇ ਕੋਲੇ ਤਿੰਨ ਚਾਰ ਸ਼ਬਦ ਆ ਕਿ ਲਿਖਿਆ ਹੀ ਐ ਸੀ, ਜਿਵੇਂ ਉਹਨੂੰ ਮਨਜ਼ੂਰ ਸੀ ਉਵੇਂ ਹੋ ਗਿਆ, ਕੀ ਕਰੀਏ ਸਾਡੀ ਕਿਸਮਤ ਦੇ ਵਿੱਚ ਨਹੀਂ ਸੀ। ਠੱਗੀਆਂ ਹਨ ਹੀ ਬਹੁਤ। ਆਪਦੇ ਆਪ ਨੂੰ ਜਸਟੀਫਾਈ ਕਰਨ ਦੀ ਥਾਂ ਦੇ ਉੱਤੇ, ਵਿਚਾਰੇ ਸਾਬਤ ਕਰਨ ਦੀ ਥਾਂ ਦੇ ਉੱਤੇ, ਭੋਲੇ ਤੇ ਗੁੰਮਰਾਹ ਹੋਏ ਸਾਬਤ ਕਰਨ ਦੀ ਥਾਂ ਦੇ ਉੱਤੇ ਜੇਕਰ ਅਸੀਂ ਵੇਲੇ ਸਿਰ ਚੁਕੰਨੇ ਹੋਈਏ, ਜਿਵੇਂ ਕਿ ਆਮ ਤੌਰ ਤੇ ਹੁੰਨੇ ਅਸੀਂ, ਤੇ ਫਿਰ ਗੱਲ ਵਧੀਆ ਹੋਊਗੀ। ਕੁਝ ਕੁ ਲੋਕ ਮੁਨਾਫੇ ਦੇ ਚੱਕਰ ਦੇ ਵਿੱਚ ਮਾਂਜੇ ਜਾ ਰਹੇ ਆ। ਤੁਸੀਂ ਕਿਸੇ ਕੋਲੋਂ 5000 ਰੁਪਇਆ ਮੰਗ ਕੇ ਦੇਖੋ, ਬੰਦਾ 20 ਬਹਾਨੇ ਲਾਉਂਦਾ। ਕੀ ਕਰੀਏ ਭਾਈ, ਬੇਬੇ ਦੇ ਗੋਡੇ ਪਵਾਏ ਆ, ਤਨਖਾਹ ਮੇਰੀ ਆਈ ਨਹੀਂ, ਹੱਥ ਬਹੁਤ ਤੰਗ ਆ, ਫਲਾਣੀ ਸਮੱਸਿਆ ਆ ਗਈ, ਫਲਾਣੀ ਸਮੱਸਿਆ ਆ ਗਈ। ਪਰ ਜਦੋਂ ਇੰਸਟਾਗ੍ਰਾਮ ਦੇ ਉੱਤੇ ਰੀਲ ਆਉਂਦੀ ਜੀ ਕਿ ਇੰਨੇ ਪੈਸੇ ਇਨਵੈਸਟ ਕਰੋ ਤੇ ਤੁਹਾਨੂੰ ਵਿਆਜ ਮਿਲੂਗਾ 30%, ਤੁਹਾਨੂੰ ਵਿਆਜ ਮਿਲੂਗਾ 22%, ਤੇ ਫਿਰ 2 ਲੱਖ, 5 ਲੱਖ, 1 ਕਰੋੜ, 2 ਕਰੋੜ ਵੀ ਉਧਰ ਜਮ੍ਹਾਂ ਕਰਵਾਇਆ ਜਾਂਦਾ, ਖਾਤਿਆਂ ਦੇ ਵਿੱਚ ਪੈਸੇ ਪਾ ਦਿੰਦੇ। ਫਿਰ ਕੀ ਹੁੰਦਾ? ਉਹਨਾਂ ਹੀ ਰਿਸ਼ਤੇਦਾਰਾਂ ਦੇ ਵਿੱਚ ਜਾਣ ਤੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਖਬਰਾਂ ਬਣਦੀਆਂ, ਹੋਰ ਕੁਝ ਵੀ ਨਹੀਂ ਬਣਦਾ ਤੇ ਰੁਪਈਆ ਇੱਕ ਵਾਪਸ ਨਹੀਂ ਆਉਂਦਾ। ਪੰਜਾਬੀ ਸਿਆਣੇ ਆ, ਜੇ ਸਿਆਣਪ ਦੀ ਗੱਲ ਕਰਨ ਤਾਂ ਲੁੱਟੇ ਜਾਣ ਤੋਂ ਬਚੋ। YouTube ਦੇ ਉੱਤੇ ਪੁੱਠੀਆਂ ਸਿੱਧੀਆਂ ਹਰਕਤਾਂ ਸਿੱਖਣ ਦੇ ਨਾਲੋਂ ਚੰਗੀ ਗਿਆਨਵਰਧਕ ਸਮੱਗਰੀ ਹਾਸਲ ਕਰੋ। ਸਰਚ ਤੁਸੀਂ ਕੀ ਕਰਨਾ, ਇਹ ਤੁਹਾਡੇ ਉੱਤੇ ਨਿਰਭਰ ਕਰਦੀ ਗੱਲ ਆ।